ਮੰਤਰੀ ਸਾਹਿਬ, ਲਗਾਤਾਰ ਜਿਹੜਾ ਤੁਸੀਂ ਹਰ ਇਲਾਕੇ ਦੇ ਵਿੱਚ ਜਾ ਰਹੇ ਹੋ, ਕਿਵੇਂ ਦਾ ਜਿਹੜਾ ਹੁੰਗਾਰਾ ਲੋਕਾਂ ਵੱਲੋਂ ਮਿਲਿਆ? ਕਿਉਂਕਿ ਹੁਣ ਪਬਲਿਕ ਦੇ ਵਿੱਚ ਜਿਹੜਾ ਇਸ ਚੀਜ਼ ਨੂੰ ਲੈ ਕੇ ਆਏ ਹੋ ਕਿ ਪਬਲਿਕ ਜਿਹੜੀ ਦੱਸੇ ਕਿੱਥੇ ਵੇਚ ਰਿਹਾ ਸੀ, ਕਿੱਥੇ ਨਸ਼ਾ ਜਿਹੜਾ, ਹੁਣ ਕਿਸ ਤਰੀਕੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ ਨਸ਼ਾ ਖਤਮ ਹੋ ਜਾਊਗਾ ਜੀ?
ਆਮ ਆਦਮੀ ਪਾਰਟੀ ਦੇ ਸੁਪਰੀਮੋ ਔਰ ਦਿੱਲੀ ਦੇ ਪੂਰਵ ਸੀਐਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਅੱਜ ਸਾਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਜੋ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਅਸੀਂ ਨਸ਼ਾ ਮੁਕਤੀ ਯਾਤਰਾ ਵਾਰਡ ਨੰਬਰ ਛਪੰਜਾ 'ਚ ਲੈ ਕੇ ਆਏ ਹਾਂ ਔਰ ਇਸ ਵਾਰਡ ਦੇ ਕੌਂਸਲਰ ਸਾਡੇ ਬਹੁਤ ਹੀ ਜੁਝਾਰੂ ਯੁਵਾ ਨੇਤਾ ਮੁਕੇਸ਼ ਸੇਠੀ ਜੀ, ਜਿਹੜੇ ਇਸ ਵਾਰਡ ਦੀ ਦਿਨ ਰਾਤ ਸੇਵਾ ਕਰ ਰਹੇ ਨੇ।
ਜੀ,
ਇਸ ਗੱਲ ਨੂੰ ਇਸ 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 ਗੱਲ ਨੂੰ ਲੈ ਕੇ ਇਸ ਗੱਲ ਨੂੰ ਲੈ ਕੇ ਅੱਜ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਅਸੀਂ ਕੰਮ ਕਰਨੇ ਪਏ ਹੈਗੇ ਹਾਂ।
ਭ੍ਰਸ਼ਟਾਚਾਰ ਦੇ ਖਿਲਾਫ ਵੀ ਕਾਰਵਾਈ ਜਿਹੜੀ ਅੱਜ ਕੀਤੀ ਗਈ jalandhar 'ਚ।
ਅਸੀਂ ਸਾਰਾ ਹੀ ਸਾਡੇ ਸੀਐਮ ਸਾਹਿਬ ਨੇ ਵੀ ਕਿਹਾ ਔਰ ਸਹੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜੋ ਹੈ ਨਸ਼ਾ ਅਸੀਂ ਖਤਮ ਕਰਕੇ ਰਵਾਂਗੇ। ਇਹ ਪਹਿਲੀ ਸਰਕਾਰ ਹੈ ਜਿਸ ਨੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਕਿਹਾ ਨਸ਼ਾ ਖਤਮ ਕਰਾਂਗੇ, ਪਰ ਕਿਸੇ ਨੇ ਪ੍ਰਯਾਸ ਨਹੀਂ ਕੀਤਾ।
ਜੀ।
ਸੋ ਇਸ ਕਰਕੇ ਅਸੀਂ ਸਰਕਾਰ ਜਿਹੜੀ ਹੈ ਅੱਜ ਜਨਤਾ ਉਸ ਤੋਂ ਖੁਸ਼ ਹੈ ਕਿ ਕੋਈ ਤੇ ਆਇਆ ਹੈਗਾ, ਕੋਈ ਤਾਂ ਸਰਕਾਰ ਅੱਗੇ ਲੱਗੀ ਹੈ ਜਿਨ੍ਹਾਂ ਨੇ ਆ ਕੇ ਨਸ਼ਾ ਖਤਮ ਕਰਨ ਦਾ ਪ੍ਰਯਾਸ ਕੀਤਾ ਹੈ।
ਹੂੰ ਕਿਉਂਕਿ ਕਈ ਸਾਲਾਂ ਦੇ ਸਾਲ ਭਗਤ ਜੀ ਲੋਕਾਂ ਨੇ ਪੈਸਾ ਇਕੱਠਾ ਕੀਤਾ, ਕਮਾਇਆ, ਗੰਦੀ ਕਮਾਈ ਲੋਕਾਂ ਨੇ ਕਮਾਈ ਹੈ, ਤੇ ਅੱਜ ਜਿਹੜਾ ਇਹਨਾਂ ਜ਼ਮੀਨਾਂ ਤੋੜੀਆਂ ਜਾ ਰਹੀਆਂ ਜੀ।
ਸੋ ਸਾਰਿਆਂ ਬਹੁਤ ਬਹੁਤ ਲੋਕਾਂ ਦੇਖੋ ਜਿਹੜਾ ਨਸ਼ਾ ਨਸ਼ਾ ਕਰਨ ਵਾਲੇ ਨਸ਼ਾ ਕਰਨ ਵਾਲੇ ਜਿਹੜੇ ਬੰਦੇ ਹੈਗੇ ਨੇ, ਦੇਖੋ ਸਾਡੇ ਨੌਜਵਾਨ ਬੱਚੇ, ਸਾਡਾ ਭਵਿੱਖ ਹੈਗਾ ਤੇ ਅੱਜ ਗਰੰਟੀ ਹੈ ਕਿ ਉਹ ਮਹਿਸੂਸ ਕਰਦੇ ਸਾਡਾ ਕੋਈ ਬਾਂਹ ਪਕੜਨ ਵਾਲਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਗੇ ਲੱਗੇ ਨੇ। ਔਰ ਡੈਫੀਨੇਟ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਨਸ਼ਾ ਜੋ ਹੈ ਖਤਮ ਹੋਏਗਾ। ਸਾਥੀਓ, ਪੰਜਾਬ ਦੇ ਵਿੱਚ ਉਗਰਵਾਦ ਦਾ ਜ਼ੋਰ ਸੀ, ਸਾਰੇ ਪੰਜਾਬ ਦੇ ਵਿੱਚ ਉਗਰ ਦਾ ਜ਼ੋਰ ਸੀ, ਜੋ ਜੋ ਕਿਤੇ ਕਿ ਸਾਡਾ ਕੀ ਬਣੇਗਾ।
ਹੂੰ
ਕੋਈ ਘਰੋਂ ਜਾਂਦਾ ਸੀ ਮੈਂਬਰ, ਪਤਾ ਨਹੀਂ ਵਾਪਸ ਆਣਾ ਕਿ ਨਹੀਂ ਆਣਾ। ਸਾਡੀ POLICE ਨੇ, ਅੱਛੇ ਪ੍ਰਸ਼ਾਸਨ ਨੇ, ਅਗਰ ਉਗਰਵਾਦ ਖਤਮ ਹੋ ਸਕਦਾ ਹੈ ਤੇ ਨਸ਼ਾ ਵੀ ਖਤਮ ਹੋ ਸਕਦਾ ਹੈ। ਅਸੀਂ ਤਹੱਈਆ ਕੀਤਾ ਹੈ, ਨਸ਼ਾ ਖਤਮ ਕਰਕੇ ਰਵਾਂਗੇ।
ਪਬਲਿਕ ਪਬਲਿਕ ਦੇ ਵਿੱਚ ਜਾ ਰਹੇ, ਪਬਲਿਕ ਦਾ ਕਿਸ ਤਰੀਕੇ ਹੁੰਗਾਰਾ ਮਿਲ ਰਿਹਾ?
ਭ੍ਰਸ਼ਟਾਚਾਰਾਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਕੀ ਕਹਿਣਾ?
ਪੰਜਾਬ ਸਰਕਾਰ ਨੇ ਕੋਈ ਵੀ ਬੁਰਾਈ ਜਿਹੜੀ ਹੈਗੀ ਪੰਜਾਬ 'ਚ ਨਹੀਂ ਰਹਿਣ ਦੇਣੀ, ਚਾਹੇ ਕਿਸੇ ਤਰ੍ਹਾਂ ਦਾ ਵੀ ਹੋਵੇ, ਚਾਹੇ ਭ੍ਰਸ਼ਟਾਚਾਰ ਹੋਵੇ, ਚਾਹੇ ਨਸ਼ਾ ਹੋਵੇ, ਚਾਹੇ ਹੋਰ ਵੀ ਕੋਈ ਬੁਰਾਈ ਹੈਗੀ ਹੈ, ਉਹ ਨਹੀਂ ਰਹੇਗੀ ਤੇ ਹਮੇਸ਼ਾ ਲੋਕਾਂ ਨੂੰ ਅੱਛਾ ਪ੍ਰਸ਼ਾਸਨ ਮਿਲੇਗਾ।
ਆਮ ਆਦਮੀ ਪਾਰਟੀ।
Thank you very much. ਆਜੋ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਤੁਸੀਂ
ਦੇਖੋ, ਵਾਰਡ ਨੰਬਰ ਛਪੰਜਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਮੈਂ ਤੇ ਮੰਤਰੀ ਸਾਹਿਬ ਮੀਟਿੰਗ ਕਰਨ ਪਹੁੰਚੇ ਹਾਂ।
ਜੀ?
ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਕੜਾ ਪ੍ਰਹਾਰ ਤੇ ਸੰਗਿਆਨ ਲੈ ਕੇ ਫੀਡਬੈਕ ਲੋਕਾਂ ਕੋਲ ਲਿਆ ਗਿਆ ਜਿਹੜਾ ਨਸ਼ੇ ਨੂੰ ਕਿਵੇਂ ਖਤਮ ਕੀਤਾ ਜਾਵੇ। ਉਸ ਫੀਡਬੈਕ ਦੇ ਥਰੂ ਅਲੱਗ-ਅਲੱਗ ਹਲਕੇ
ਨਹੀਂ, ਫਿਰ ਵੀ ਲੋਕਾਂ ਦੇ ਵਿੱਚ ਤੁਸੀਂ ਐਜ਼ ਅ ਜ਼ਿਲ੍ਹਾ ਪ੍ਰਧਾਨ ਹੋ, ਐਜ਼ ਅ ਪਲੈਨਿੰਗ ਬੋਰਡ ਦੇ ਚੇਅਰਮੈਨ ਹੋ, ਸ਼ਹਿਰ ਦੇ ਵਿੱਚ ਹੋ, ਕਿੱਦਾਂ ਸ਼ਹਿਰ ਵਾਸੀ ਕੀ ਰਿਸਪੌਂਸ ਦੇ ਰਹੇ ਨੇ, ਕਿੱਦਾਂ ਲੋਕਾਂ ਦੇ ਵਿੱਚ ਜਿਹੜੇ ਜਾ ਰਹੇ ਹੋ?
ਇਸ ਸ਼ਹਿਰ ਵਾਸਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਸਾਨੂੰ ਕਿ ਪਾਰਟੀ ਵੱਲੋਂ ਤੇ ਸਰਕਾਰ ਵੱਲੋਂ ਬਹੁਤ ਵਧੀਆ ਜਿਹੜਾ ਕਦਮ, ਸ਼ਲਾਘਾਯੋਗ ਕਦਮ ਜਿਹੜਾ ਚੁੱਕਿਆ ਗਿਆ।
ਕਿਉਂਕਿ ਲੋਕ ਪਹਿਲਾਂ ਡਰਦੇ ਸੀ, ਕਹਿੰਦੇ ਕੋਈ ਨਸ਼ੇ ਵਾਲੇ ਦੀ ਥਾਣੇ 'ਚ ਕੰਪਲੇਂਟ ਦੇਣ ਚੱਲ ਜਾਓ, ਪਤਾ ਲੱਗ ਜਾਂਦਾ ਸੀ ਕਿ ਇਹ ਬੰਦੇ ਨੇ ਫਲਾਣੇ ਨੇ ਕੰਪਲੇਂਟ ਕੀਤੀ ਹੈ, ਨਾਲ ਹੀ ਉਸ ਤੋਂ ਅਗਲੇ ਦਿਨ ਹਮਲਾ ਹੋ ਜਾਂਦਾ ਸੀ ਉਹ ਬੰਦੇ ਤੇ ਕਿ ਚਿੱਟੇ ਵਾਲੇ ਦੇ ਖਿਲਾਫ ਬੋਲਿਆ ਗਿਆ ਜੀ।
ਅੱਜ ਇੰਨੇ ਲੋਕਾਂ ਦੇ ਖਿਲਾਫ ਜਿਹੜੀ ਆ ਹੁਣ ਇੰਨਾ ਇੰਨੇ ਵੱਡੇ ਪੱਧਰ ਤੇ ਜਿਹੜਾ ਲੋਕਾਂ ਦੇ ਖਿਲਾਫ ਜਿਹੜੀ ਜਿਹੜੇ ਨਸ਼ੇ ਦੇ ਤਸਕਰ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਪਰ ਹੁਣ ਚਿੱਟੇ ਵਾਲੇ ਡਰ ਗਏ ਨੇ।
ਅੱਜ ਤੱਕ ਕਿਸੇ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਜਿਨ੍ਹਾਂ ਨੇ ਕੰਪਲੇਂਟ ਕੀਤੀ, ਕਿਸੇ ਦੀ ਕੋਈ ਸੂਚਨਾ ਜਿਹੜੀ ਆ ਉਹ ਲੀਕ ਨਹੀਂ ਹੋਈ। ਇਸ ਕਰਕੇ ਟਰਾਂਸਪੇਰੈਂਸੀ ਔਰ ਪੂਰੀ ਪਾਰਦਰਸ਼ਤਾ ਦੇ ਨਾਲ ਜਿਹੜੀ ਆ ਸਰਕਾਰ ਔਰ ਪ੍ਰਸ਼ਾਸਨ ਕੰਮ ਕਰ ਰਿਹਾ।
ਪਹਿਲਾਂ ਮੈਂ ਆਪਣੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਮਿਹਰਬਾਨੀ ਕਰਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੈਠਣ ਦੀ ਆਪ ਕਿਰਪਾਲਤਾ ਕਰੋ।
ਜਿਹੜੇ ਹਜੇ ਵੀ ਨਸ਼ਾ ਤਸਕਰੀ ਕਰ ਰਹੇ ਆ ਜਾਂ ਨਸ਼ੇ ਤਸਕਰੀ ਤੋਂ ਕਾਲੀ ਕਮਾਈ ਜਿਹੜੀ ਇਕੱਠੀ ਕਰ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਜਲਦੀ ਉਹਨਾਂ ਦੇ ਵਿਰੁੱਧ ਵੀ ਜਿਹੜੀ ਉਹ ਕਾਰਵਾਈ ਕੀਤੀ ਹੈ ਕਿ ਸਖਤ ਤੋਂ ਸਖਤ।
ਧੰਨਵਾਦ।
ਭਾਜੀ, ਇੱਕ ਜਿਹੜਾ ਕਿ ਅੱਜ ਵੈਸਟ ਸੈਂਟਰਲ ਹਲਕੇ ਦੇ ਵਿੱਚ mla ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਆਮ ਆਦਮੀ ਪਾਰਟੀ ਦਾ ਕਾਰਜਕਰਤਾ mla ਸੀਗੇ, ਉਹਨਾਂ ਤੇ ਕਾਰਵਾਈ ਕੀਤੀ, ਉਹਨੂੰ ਕਿੱਦਾਂ ਦੇਖਦੇ ਹੋ ਜਿਹੜੇ
ਮੈਂ ਪ੍ਰੈਸ ਵਾਲਿਆਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਮਿਹਰਬਾਨੀ ਕਰਕੇ ਜਿਹੜਾ, ਕਿਉਂਕਿ ਪ੍ਰੋਗਰਾਮ ਜਿਹੜਾ ਹੈ
ਦੇਖੋ,
ਭ੍ਰਿਸ਼ਟਾਚਾਰ ਦੇ?
ਇਹ ਸ਼ੁਰੂ ਹੈ, ਤੁਸੀਂ ਪੰਜ ਦਸ ਮਿੰਟ ਠਹਿਰ ਕੇ
ਤੁਸੀਂ ਇੱਕ mla ਦੇ ਵਿਰੁੱਧ ਕਾਰਵਾਈ ਨਾ ਸਮਝੋ, ਇਹ ਕਾਰਵਾਈ ਭ੍ਰਸ਼ਟਾਚਾਰ ਦੇ ਖਿਲਾਫ।
ਆਪਣੀ ਇੰਟਰਵਿਊ ਲੈ ਲਈਓ। ਮੈਂ ਪ੍ਰੈਸ ਵਾਲਿਆਂ ਨੂੰ ਬੇਨਤੀ ਕਰਾਂਗਾ ਇਹ ਬਾਅਦ ਵਿੱਚ ਕਰ ਲਈਏ ਤੁਸੀਂ, ਕਿਉਂਕਿ ਕੈਬਨਿਟ ਮੰਤਰੀ ਸਾਹਿਬ ਪਹੁੰਚ ਚੁੱਕੇ ਨੇ।
ਭ੍ਰਸ਼ਟਾਚਾਰ ਜੋ ਵੀ ਕਰੇਗਾ, ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਤੇ ਜਿਹੜੀ ਉਹ ਕਾਰਵਾਈ ਕਰੇਗੀ।
ਠੀਕ ਹੈ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ, ਜਿੱਥੇ ਕਿ ਜਿਹੜਾ jalandhar ਦਾ ਤੁਹਾਨੂੰ ਇਹ ਦੱਸਦੀਏ ਕਿ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ, ਉਹ ਇਸੇ ਮੁਹਿੰਮ ਦੇ ਤਹਿਤ ਜਿਹੜਾ ਇਹ ਤੁਹਾਨੂੰ ਮਾਮਲਾ ਜਿਹੜਾ ਸਾਂਝਾ ਕਰ ਰਹੇ ਹਾਂ।
ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਛਪੰਜਾ ਵਾਰਡ ਤੋਂ ਸਾਡੀ ਕੌਂਸਲਰ ਮੁਕੇਸ਼ ਜੇਪੀ ਜੀ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ।
jalandhar ਦੇ ਵਾਰਡ ਨੰਬਰ ਛਪੰਜਾ ਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਪ੍ਰੈਸ ਵਾਲਿਆਂ ਨੂੰ ਵੀ ਇਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਦਸ ਮਿੰਟ ਤੁਸੀਂ ਰੁਕ ਜਾਓ, ਕਿਉਂਕਿ ਸਮੇਂ ਦੀ ਘਾਟ ਹੈ।
ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਛਿੜਿਆ ਹੋਇਆ ਪੰਜਾਬ ਦੇ ਵਿੱਚ, ਉੱਥੇ ਹੀ ਵੱਖ-ਵੱਖ ਸਰਕਾਰ ਦੇ ਜਿਹੜੇ ਆਗੂ ਨੇ ਪਹੁੰਚ ਕੇ ਜਿਹੜਾ ਇਸ ਚੀਜ਼ ਨੂੰ ਠੱਲ ਪਵਾਉਣ ਦੇ ਲਈ, ਨਸ਼ਾ ਕਿਸੇ ਤਰੀਕੇ ਵੀ ਜਿਹੜਾ punjab ਦੇ ਵਿੱਚੋਂ ਬੰਦ ਹੋਵੇ, ਉਹਨੂੰ ਦੇਖਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਮਹਿਲਾਵਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ, ਯੁੱਧ ਨਸ਼ਿਆਂ ਵਿਰੁੱਧ ਇਹ ਬਹੁਤ ਵੱਡਾ ਉਪਰਾਲਾ ਜੋ ਕਿ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਇਹ ਉਪਰਾਲਾ ਕੀਤਾ ਔਰ ਜਿਸ ਦੀ ਲਹਿਰ ਪੂਰੇ punjab ਦੇ ਵਿੱਚ ਗੂੰਜ ਰਹੀ ਹੈ ਥਾਂ ਥਾਂ ਤੇ।
ਚਲੋ ਲੱਗਣਾ ਨਹੀਂ, ਕਵਰ ਲਾਣਾ ਪੈਣਾ, ਅੱਧੇ ਫੜ ਲੈ ਯਾਰ।
ਔਰ ਜਿਤਨੇ ਕੌਂਸਲਰ ਨੇ, ਜੇਤੂ ਕੌਂਸਲਰ ਜਿੰਨੇ ਵੀ ਹੋਏ ਨੇ, ਇਹਨਾਂ ਨੇ ਆਪਣੀ ਆਪਣੀ ਵਾਰਡਾਂ ਦੇ ਵਿੱਚ ਇਹ ਜੋ ਸੈਮੀਨਾਰ ਕਰਾ ਰਹੇ ਨੇ ਵੀ ਆਪਾਂ ਨਸ਼ਿਆਂ ਤੋਂ ਕਿਵੇਂ ਮੁਕਤ ਹੋਣਾ ਹੈ। ਇੱਕ ਨਸ਼ਾ ਇੱਕ ਨਸ਼ਾ ਸ਼ਰਾਬ ਦਾ, ਮੈਂ ਬਹੁਤ ਘੱਟ ਸੁਣਿਆ ਕਿ ਸ਼ਰਾਬ ਦੇ ਨਸ਼ੇ ਦੇ ਨਾਲ ਕੋਈ ਘਰ ਬਰਬਾਦ ਹੋਇਆ, ਬਹੁਤ ਘੱਟ ਸੁਣਿਆ। ਔਰ ਦੂਜੀ ਬੇਨਤੀ, ਜਿਹੜਾ ਨਸ਼ਾ ਇੱਕ ਚਿੱਟਾ ਨਸ਼ਾ, ਉਹ ਤੁਸੀਂ ਕਰਦੇ ਜਿਹੜਾ ਇੱਕ ਭੁੱਕੀ ਖਾਂਦੇ ਆ ਜਾਂ ਅਫੀਮ ਖਾਂਦੇ ਆ, ਇਹਨਾਂ ਦਾ ਨਸ਼ਾ ਬਹੁਤ ਦੇਰ ਬਾਅਦ ਹੁੰਦਾ। ਜਿਹੜਾ ਚਿੱਟੇ ਦਾ ਨਸ਼ਾ, ਮੈਂ ਪਾਰਟੀ ਦਾ ਨਾਂ ਨਹੀਂ ਲੈਣਾ, ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਨਸ਼ੇ ਨੂੰ ਮਜੀਠੀਆ ਕਿਹਾ ਗਿਆ। ਕਾਂਗਰਸ ਸਰਕਾਰ, ਅਕਾਲੀ ਸਰਕਾਰ, ਉਸ ਵਕਤ ਦਾ ਬਾਰਡਰ ਤੋਂ ਆ ਰਿਹਾ ਸੀ ਇਹ ਨਸ਼ਾ ਇੱਧਰ, ਕਿਸੇ ਨੇ ਧਿਆਨ ਨਹੀਂ ਦਿੱਤਾ। ਮੇਰੇ ਵੀਰੋ, ਲੱਖਾਂ ਕਰੋੜਾਂ ਰੁਪਈਆ ਕਮਾਇਆ। ਭਗਵੰਤ ਮਾਨ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਕਿ ਉਹਨਾਂ ਦੇ ਘਰ ਵੀ ਢਹਿ ਢੇਰੀ ਕਰਾਉਣੇ ਸ਼ੁਰੂ ਕਰ ਦਿੱਤੇ ਨੇ। ਔਰ ਮੈਂ ਦੇਖਿਆ ਭਾਰਗੋ ਕੈਂਪ ਦੇ ਵਿੱਚ ਬਲਡੋਜ਼ਰ ਚੱਲਦਾ, ਮੈਂ ਆਪ ਦੇਖਿਆ ਸਵੇਰੇ ਗਿਆਰਾਂ ਵਜੇ ਮਕਾਨ ਢਾਏ ਨੇ। ਇਸ ਤੋਂ ਵੱਡੀ ਗੱਲ ਕੀ ਕਰੇ ਆਮ ਪਾਰਟੀ? ਦੱਸੋ, ਆਮ ਪਾਰਟੀ ਦੇ ਨੁਮਾਇੰਦੇ ਬੈਠੇ ਨੇ, ਇਹ ਪਹਿਰਾ ਦੇ ਰਹੇ ਨੇ, ਤੁਹਾਨੂੰ ਬਚਾਉਣਾ ਚਾਹੁੰਦੇ ਨੇ, ਘਰ ਘਰ ਜਾ ਕੇ ਸੁਨੇਹਾ ਲਾਉਣ ਰਹੇ ਨੇ। ਜੇ ਅਸੀਂ ਨਾ ਬਚੀਏ ਤੇ ਸਾਡੇ ਲਾਹਨਤ ਹੈ। ਔਰ ਫਿਰ ਤੁਹਾਡੇ ਇਲਾਕੇ ਦੇ ਵਿੱਚ ਬਸਤੀ ਮਿੱਠੂ ਵਿੱਚ ਸਾਡੇ ਐਸਐਚਓ ਜਿਹਨੂੰ ਮੈਂ ਦਲੇਰ ਕਹਿਣਾ, ਸ਼ੇਰੇ ਪੰਜਾਬ ਕਹਿਣ ਤੋਂ ਵੀ ਨਹੀਂ ਡਰਾਂਗਾ ਕਿ ਇਹ ਆ ਚੁੱਕੇ ਨੇ ਥਿੰਦ ਸਾਹਿਬ। ਇਹ ਕਹਿੰਦੇ ਮੈਨੂੰ ਮਾੜਾ ਜਿਹਾ ਸੂਹ ਦੇ ਦਿਓ ਕਿ ਕਿੱਥੇ ਨਸ਼ਾ ਵਿਕ ਰਿਹਾ, ਤੁਹਾਡਾ ਨਾਂ ਨਹੀਂ ਆਊਗਾ, ਗੁਪਤ ਰੱਖਿਆ ਜਾਏਗਾ, ਮੈਨੂੰ ਬੰਦੇ ਫੜਾ ਦਿਓ। ਉਹ ਬੰਦੇ ਫੜ ਕੇ ਸਜ਼ਾ ਨਹੀਂ ਦੇ ਰਹੇ, ਉਹਨਾਂ ਨੂੰ ਦਾਖਲ ਕਰਾ ਰਹੇ ਨੇ ਸਿਵਲ ਹਸਪਤਾਲ, ਦਵਾਈ ਲੈ ਕੇ ਦੇ ਰਹੇ ਨੇ। ਸੋ ਵੀਰੋ, ਡਰੋ ਨਾ ਕਿਸੇ ਪਾਸਿਓਂ ਵੀ, ਤੁਸੀਂ ਇਹਨਾਂ ਦਾ ਸਹਿਯੋਗ ਦਿਓ, ਕਿਉਂਕਿ ਮੈਂ ਜ਼ਿਆਦਾ ਸਮਾਂ ਹੋਣ ਨਾ ਕਾਰਨ ਮੈਂ ਇੱਥੇ ਖੀਮਾ ਦਾ ਜਾਚਕਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਤਿਕਾਰਯੋਗ ਸਾਥੀਆਂ ਦਾ, ਸੋਢੀ ਜੀ ਆਏ ਨੇ ਆਪਣੇ ਸਾਥੀਆਂ ਨਾਲ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਗ੍ਹਾ ਮਿਲਦੀ ਹੈ ਉੱਥੇ ਬਹਿ ਜਾਓ, ਬੈਠ ਕੇ ਬਸ ਦਸ ਮਿੰਟ ਦਾ ਪ੍ਰੋਗਰਾਮ ਹੈ। ਹੁਣ ਮੈਂ ਸਭ ਤੋਂ ਪਹਿਲਾਂ ਇਸ ਇਲਾਕੇ ਦੇ ਐਸਐਚਓ ਪਰਵਿੰਦਰ ਸਿੰਘ ਥਿੰਦ ਹੋਣਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੋ ਮਿੰਟ ਵਿਚਾਰ ਰੱਖਣ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਏਰੀਆ ਦਾ ਐਸਐਚਓ ਇੰਸਪੈਕਟਰ ਪਰਮਿੰਦਰ ਸਿੰਘ, ਐਸਐਚਓ ਬਾਵਾ ਖੇਲ। ਅਸੀਂ ਇਸ ਵੇਲੇ ਸਾਰੇ ਜਾਣੇ ਇਸ ਤੋਂ ਇਕੱਠੇ ਹੋਏ ਹਾਂ ਕਿ ਆਪਾਂ ਨਸ਼ਿਆਂ ਦੇ ਵਿਰੁੱਧ ਸਾਰੇ ਰਲ ਕੇ ਇੱਕ ਜੰਗ ਲੜ ਰਹੇ ਹਾਂ। ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਸਾਥ ਦੇਣ ਦੇ ਨਾਲ ਨਾਲ ਤੁਹਾਨੂੰ ਇੰਨਾ ਵੀ ਕਰਨਾ ਚਾਹੀਦਾ ਕਿ ਜਿਹੜੀ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਆ, ਉਹ ਤੁਸੀਂ ਗੁਪਤ ਤੌਰ ਤੇ, ਸਿੱਧੇ ਤੌਰ ਤੇ ਮੈਨੂੰ ਵੀ ਦੇ ਸਕਦੇ ਹੋ, ਜਾਂ ਕਿ ਕਿਸੇ ਹੋਰ ਨਾਲ ਸ਼ੇਅਰ ਕਰਨ ਦੇ ਇਲਾਵਾ ਤੁਸੀਂ ਸਿੱਧੇ ਤੌਰ ਤੇ ਮੈਨੂੰ ਦਿਓ ਉਸ ਉਸ ਚੀਜ਼ ਦੀ ਇਨਫੋਰਮੇਸ਼ਨ ਕਿ ਆਹ ਬੰਦਾ ਸਾਡੇ ਏਰੀਆ ਦੇ ਵਿੱਚ ਨਸ਼ਾ ਕਰ ਰਿਹਾ। ਜਿਹੜਾ ਕਰ ਰਿਹਾ ਹੈ, ਉਹਨੂੰ ਆਪਾਂ, ਜੇ ਕੋਈ ਮਾਤੜ ਸਾਥੀ ਹੈ ਉਹ, ਉਹਨੂੰ ਆਪਾਂ ਕਿਸੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਉਹਦਾ ਕੋਈ ਮੈਡੀਕਲੀ ਤੌਰ ਤੇ ਉਹਦਾ ਮੈਡੀਕਲ ਕਰਵਾ ਸਕੀਏ, ਉਹਨੂੰ ਨਸ਼ਾ ਤੋਂ ਦੂਰ ਲੈ ਕੇ ਜਾ ਸਕੀਏ। ਜੇ ਕੋਈ ਆਪਣੇ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਬੰਦਾ ਹੈ ਕਿ ਜਿਹੜਾ ਮਲੀ ਗਲੀ ਮਹੱਲੇ ਦੇ ਵਿੱਚ ਕੋਈ ਨਸ਼ਾ ਰੂਟੀਨ ਦੇ ਵਿੱਚ ਵੇਚ ਰਿਹਾ, ਉਹਦੀ ਤੁਸੀਂ ਗੁਪਤ ਤੌਰ ਤੇ ਇਨਫੋਰਮੇਸ਼ਨ ਦਿਓ, ਉਹ ਤੇ ਬਣਦੀ ਜੋ ਵੀ ਉਹਦੀ ਕਾਰਵਾਈ ਹੋਊਗੀ, ਉਹ ਆਪਾਂ ਸਾਰੀ ਦੀ ਸਾਰੀ ਅਮਲ ਦੇ ਵਿੱਚ ਲੈ ਕੇ ਆਵਾਂਗੇ। ਬਾਕੀ ਮੈਨੂੰ ਸਾਰਿਆਂ ਮੈਨੂੰ ਸਾਡੇ ਤੁਹਾਡੇ ਸਾਰਿਆਂ ਵੱਲੋਂ ਇੱਕ ਤੁਹਾਡੇ ਸਾਥ ਦੀ ਲੋੜ ਆ, ਹੋਰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਜਿਹਦੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਆ, ਉਹ ਸਿਰਫ ਇੱਕ ਮੇਰੇ ਕੋਲ ਸਰਕਾਰੀ ਜਿਹੜਾ ਮੇਰਾ ਨੰਬਰ ਆ, ਉਹ ਸਾਰਿਆਂ ਦੇ ਕੋਲ ਤੁਹਾਡੇ ਕੋਲ ਹੈਗਾ ਆ, ਉਹ ਤੇ ਮੇਰੇ ਨਾਲ ਟਾਈ ਅਪ ਕਰੋ, ਚਾਹੇ WhatsApp ਕਾਲ ਕਰ ਲਓ, ਜੇ ਤੁਸੀਂ ਕਿਸੇ ਨੇ ਮੈਨੂੰ ਪਰਸਨਲੀ ਮਿਲਣਾ, ਮੇਰੇ ਆਫਿਸ 'ਚ ਆਣ ਕੇ ਜਦੋਂ ਮਰਜ਼ੀ ਮਿਲ ਸਕਦਾ। ਤੇ ਬਸ ਉਹਦੀ ਇਨਫੋਰਮੇਸ਼ਨ ਮੇਰੇ ਤੱਕ ਪਹੁੰਚਾਓ, ਬਾਕੀ ਕਾਰਵਾਈ ਜੋ ਵੀ ਬਣਦੀ ਆ, ਅਸੀਂ ਕਾਨੂੰਨ ਦੇ ਮੁਤਾਬਿਕ ਉਹਨੂੰ ਦੇਵਾਂਗੇ।
ਧੰਨਵਾਦੀ ਹਾਂ ਯੁਵਾ ਸੋਚ ਵਾਲੇ ਇੰਸਪੈਕਟਰ ਪਰਵਿੰਦਰ ਸਿੰਘ ਥਿੰਦ ਹੋਣਾ ਦਾ। ਹੁਣ ਮੈਂ ਡਾਕਟਰ ਸਾਹਿਬ ਨੂੰ, ਮਨਜੀਤ ਸਿੰਘ ਹੋਣਾ ਨੂੰ ਬੇਨਤੀ ਕਰਾਂਗਾ ਕਿ ਇਹ ਸਾਡੇ ਸਿਵਲ ਹਸਪੀਟਲ ਤੋਂ ਆਏ ਨੇ ਡਾਕਟਰ ਸਾਹਿਬ, ਇਹ ਵੀ ਤੁਹਾਨੂੰ ਜਿਹੜੀ ਨਸ਼ੇ ਦੇ ਵਿਰੁੱਧ ਸਾਡਾ ਯੁੱਧ ਚੱਲ ਰਿਹਾ ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ ਸਾਹਿਬ।
Thank you ਜੀ। ਵਾਰਡ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਇੱਥੇ ਇਲਾਕੇ ਦੇ ਬੜੇ ਸੂਝਵਾਨ ਤੇ ਉੱਘੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਸ਼੍ਰੀ ਮਹਿੰਦਰ ਭਗਤ ਜੀ ਪਹੁੰਚੇ ਨੇ, ਨਾਲ ਮੈਡਮ ਤਹਿਸੀਲਦਾਰ ਮੈਡਮ ਔਰ ਇਲਾਕੇ ਦੇ ਕੌਂਸਲਰ, ਸੂਝਵਾਨ ਕੌਂਸਲਰ ਮਿਸਟਰ ਮੁਕੇਸ਼ ਸੇਠੀ ਜੀ ਤੇ ਹੋਰ ਕੌਂਸਲਰ ਸਾਹਿਬਾਨ, ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਥੇ ਬਤੌਰ ਡਾਕਟਰ ਨਹੀਂ, ਸਗੋਂ ਪੰਜਾਬ ਸਰਕਾਰ ਦਾ ਸੇਵਕ ਬਣ ਕੇ ਆਇਆ ਹਾਂ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਸਿਹਤ ਮਹਿਕਮੇ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਤੇ ਸਹੂਲਤਾਂ ਬਾਰੇ ਦੱਸਣ ਆਇਆ। ਪੰਜਾਬ ਸਰਕਾਰ ਦੇ ਦੋ ਨਸ਼ਾ ਮੁਕਤੀ ਕੇਂਦਰ ਸਿਵਲ ਹਸਪਤਾਲ jalandhar ਜਿੱਥੇ ਸੌ ਬੈੱਡ ਲੱਗੇ ਨੇ ਤੇ ਸਿਵਲ ਹਸਪਤਾਲ ਨੂਰਮਹਿਲ ਜਿੱਥੇ ਪੰਦਰਾਂ ਬੈੱਡ ਲੱਗੇ ਨੇ, ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਹਨ। ਇਸ ਤੋਂ ਇਲਾਵਾ ਇੱਕ ਸਰਕਾਰੀ ਮੁੜ ਵਸੇਵਾ ਕੇਂਦਰ ਪਿੰਡ ਸ਼ੇਖੇ ਵਿਖੇ ਚਲਾਇਆ ਜਾ ਰਿਹਾ ਹੈ। ਇਸ ਮੁੜ ਵਸੇਵਾ ਕੇਂਦਰ ਵਿੱਚ ਨਸ਼ਾ ਯੁਕਤ ਮਰੀਜ਼ਾਂ ਨੂੰ ਹੁਨਰ ਸਿਖਲਾਈ ਦੇ ਵੱਖ-ਵੱਖ ਕੋਰਸ ਜਿਵੇਂ electrical, football making, computer data entry operator course ਆਦਿ ਕਰਵਾਏ ਜਾਂਦੇ ਹਨ। ਹੁਨਰ ਸਿਖਲਾਈ ਉਪਰੰਤ ਨਸ਼ਾ ਯੁਕਤ ਮਰੀਜ਼ਾਂ ਨੂੰ ਪੰਜਾਬ ਸਰਕਾਰ ਵੱਲੋਂ ਨੌਕਰੀ ਦੇਣ ਦੇ ਵੀ ਉਪਰਾਲੇ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਛੱਬੀ ਨਸ਼ਾ ਮੁਕਤੀ ਕੇਂਦਰ ਵੀ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਲਗਭਗ ਪੱਚੀ ਹਜ਼ਾਰ ਦੇ ਕਰੀਬ ਨਸ਼ਾ ਯੁਕਤ ਮਰੀਜ਼ ਆਪਣੀ ਦਵਾਈ ਲੈ ਰਹੇ ਹਨ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਸਾਲ ਵਿੱਚ ਪੰਜਾਬ ਸਰਕਾਰ ਵੱਲੋਂ ਦੋ ਡਰੱਗ ਡੀ ਐਡਿਕਸ਼ਨ ਸੈਂਟਰ ਵੀ ਖੋਲ੍ਹੇ ਜਾ ਰਹੇ ਹਨ ਅਤੇ ਨਾਲ ਹੀ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੁੜ ਵਸਾਊ ਕੇਂਦਰ ਸ਼ੇਖੇ ਅਤੇ ਸਿਵਲ ਹਸਪਤਾਲ jalandhar ਵਿਖੇ ਹਰ ਸਾਲ ਲਗਭਗ ਤਿੰਨ ਸੌ ਪੰਜਾਹ ਤੇ ਬਾਰਾਂ ਸੌ ਮਰੀਜ਼ ਦਾਖਲ ਹੁੰਦੇ ਹਨ। ਪੰਜਾਬ ਸਰਕਾਰ ਵੱਲੋਂ ਇਹ ਸਾਰੀਆਂ ਸਹੂਲਤਾਂ ਮੁਫਤ ਦਿੱਤੀਆਂ ਜਾ ਰਹੀਆਂ। ਜੈ ਹਿੰਦ।
ਮੈਂ ਹੁਣ ਸਾਡੇ ਬਲਾਕ ਪ੍ਰੈਜ਼ੀਡੈਂਟ ਵਰੁਣ ਸਾਜੀ ਨੂੰ, ਨਹੀਂ ਠੀਕ ਹੈ, ਚਲੋ ਉਹ ਮੈਂ I S Bagga ਜੀ ਨੂੰ ਬੇਨਤੀ ਕਰਾਂਗਾ ਸਿਰਫ ਦੋ ਮਿੰਟ, ਕਿਉਂਕਿ ਮੇਰੀਆਂ ਭੈਣਾਂ ਨੇ ਵੀ ਘਰ ਜਾ ਕੇ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਹੈ। ਸਮੋਸੇ ਖੈਰ ਮੈਂ ਇੱਥੇ ਖਵਾ ਕੇ।
ਸਾਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਮੈਂ ਇਸ ਗੱਲ ਦੀ ਸਾਰੇ ਹੀ ਪੰਜਾਬ ਵਾਸੀਆਂ ਨੂੰ, ਇੱਥੇ ਆਏ ਹੋਏ ਭੈਣਾਂ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਸਾਥੀਓ, ਅੱਜ ਜੋ ਵਾਰਡ ਨੰਬਰ ਛਪੰਜਾ ਦੇ ਵਿੱਚ ਇੱਕ ਜੋ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਸਭ ਤੋਂ ਪਹਿਲੇ ਤੁਹਾਨੂੰ ਬੇਨਤੀ ਕਰਾਂਗਾ ਕਿ ਇਸ ਦਾ ਮਕਸਦ ਕੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਆਸਤਾ ਆਸਤਾ ਕਈ ਸਾਲਾਂ ਤੋਂ ਜੋ ਨਸ਼ੇ ਦਾ ਕੋਹੜ ਹੈ, ਸਾਡੇ ਬੱਚਿਆਂ ਨੂੰ ਮਾੜੀ ਸੰਗਤ ਦੇ ਕਾਰਨ ਸਾਡੇ ਬੱਚੇ ਨਸ਼ਾ ਕਰਨ ਲੱਗ ਪਏ। ਅੱਜ ਬਹੁਤ ਸਾਰੀਆਂ ਜਵਾਨ ਮੌਤਾਂ ਵੀ ਹੋ ਰਹੀਆਂ ਹਨ। ਸੋ ਮੈਂ ਅੱਜ ਦੀ ਇਸ ਨਸ਼ਾ ਮੁਕਤੀ ਯਾਤਰਾ ਵਿੱਚ ਆਏ ਹੋਏ ਸਾਡੇ ਜ਼ਿਲ੍ਹਾ ਪ੍ਰਧਾਨ ਮੇਰੇ ਵੀਰ ਅੰਮ੍ਰਿਤਪਾਲ ਸਿੰਘ ਜੀ, ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ, ਉਹਦੇ ਨਾਲ ਸਾਡੇ ਪੂਰਵ ਡਿਪਟੀ ਮੇਅਰ ਮੇਰੇ ਵੀਰ ਹਰਸਿਮਰਨਜੀਤ ਸਿੰਘ ਜੀ ਬੰਟੀ ਜੀ, ਉਹਦੇ ਨਾਲ ਮੇਰੇ ਇਸ ਹਲਕੇ ਦੀ ਰਹਿਨਮਾਈ ਕਰ ਰਹੇ ਵਾਰਡ ਨੰਬਰ ਛਪੰਜਾ ਤੋਂ ਮੇਰੇ ਵੀਰ ਮੁਕੇਸ਼ ਸੇਠੀ ਜੀ, I S Bagga ਜੀ, ਸ਼ੀਟਾ ਜੀ, ਸਾਡੇ ਇਸ ਵੈਸਟ ਹਲਕੇ ਦੀ ਨਸ਼ਾ ਮੁਕਤੀ ਯਾਤਰਾ ਦੇ ਇੰਚਾਰਜ ਕਮਲ ਲੋਧ ਜੀ, ਉਹਦੇ ਨਾਲ ਸੰਜੀਵ ਸਾਡੇ ਡਿਸਟ੍ਰਿਕਟ ਮੀਡੀਆ ਪ੍ਰਭਾਰੀ ਔਰ ਬਲਾਕ ਪ੍ਰਧਾਨ ਸੱਜਣ ਵਰੁਣ ਸੱਜਣ ਜੀ, ਔਰ ਖਾਸ ਕਰਕੇ ਸਾਡੇ ਕੋਲ ਆਏ ਹੋਏ ਸਾਡੇ ਕੌਂਸਲਰ ਮੇਰੇ ਵੀਰ ਰੋਹਨੀ ਜੀ, ਔਰ ਸਾਡੇ ਸਿਵਲ ਹਸਪਤਾਲ ਤੋਂ ਡਾਕਟਰ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਔਰ ਹਲਕਾ ਬਸਤੀ ਬਾਬਾ ਖੇਲ ਦੇ ਐਸਐਚਓ ਸਾਹਿਬ, ਉਹਦੇ ਨਾਲ ਮੇਰੇ ਵੀਰ ਨੋਡਲ ਅਫਸਰ ਮਨਦੀਪ ਮਿੱਠੂ ਜੀ, ਔਰ ਖਾਸ ਕਰਕੇ ਸਾਡੇ ਇਸ ਪੰਜਾਬ ਦੇ ਔਰ ਇੰਪਰੂਵਮੈਂਟ ਟਰਸਟ ਦੇ ਮੈਂਬਰ ਮੇਰੇ ਵੀਰ ਸੰਧੂ ਸਾਹਿਬ, ਤੇ ਮੇਰੇ ਖਾਸ ਕਰਕੇ ਮੇਰੇ ਵੀਰ ਕਾਲਾ ਪ੍ਰਧਾਨ ਜੀ, ਜਿਹੜੇ ਕਿ ਇਸ ਹਲਕੇ ਦੀ ਬਹੁਤ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ। ਸਾਥੀਓ, ਅੱਜ ਸਮਾਂ ਆ ਗਿਆ ਹੈ। ਅੱਜ ਸਾਨੂੰ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇੱਕ ਸਮਾਂ ਸੀ ਪੰਜਾਬ ਦੇ ਵਿੱਚ ਆਸਤਾ ਆਸਤਾ ਉਗਰਵਾਦ ਦਾ ਬਹੁਤ ਜ਼ੋਰ ਹੋ ਗਿਆ। ਇਤਨਾ ਸਾਨੂੰ ਲੱਗਦਾ ਸੀ ਕਿ ਸ਼ਾਇਦ ਉਗਰਵਾਦ ਕਦੇ ਖਤਮ ਨਹੀਂ ਹੋਏਗਾ, ਪਰ ਜਦੋਂ ਸਾਡੇ ਪੁਲਿਸ ਦੇ ਜਵਾਨਾਂ ਨੇ ਔਰ ਖਾਸ ਕਰਕੇ ਪੰਜਾਬ ਦੇ ਪ੍ਰਸ਼ਾਸਨ ਨੇ ਤਹੱਈਆ ਕਰ ਲਿਆ ਕਿ ਅਸੀਂ ਉਗਰਵਾਦ ਨੂੰ ਖਤਮ ਕਰਕੇ ਰਹਿਣਾ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਉਗਰਵਾਦ ਦਾ ਨਾਮੋ ਨਿਸ਼ਾਨ ਕਿਤੇ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਅੱਜ ਸਾਨੂੰ ਜੋ ਨਸ਼ੇ ਦੀ ਬੁਰਾਈ ਬਹੁਤ ਬੜੀ ਲੱਗਦੀ ਹੈ ਕਿ ਜਿਵੇਂ ਖਤਮ ਨਹੀਂ ਹੋ ਸਕਦੀ, ਪਰ ਅਗਰ ਪ੍ਰਯਾਸ ਕੀਤਾ ਜਾਏ, ਦਿਲੋਂ ਪ੍ਰਯਾਸ ਕੀਤਾ ਜਾਏ ਤੇ ਡੈਫੀਨੇਟਲੀ ਖਤਮ ਹੋ ਸਕਦੀ ਹੈ। ਤੁਸੀਂ ਸਾਰੇ ਜਾਣਦੇ ਹੋ, ਪਹਿਲੀਆਂ ਸਰਕਾਰਾਂ ਨੇ ਗੱਲਾਂ ਤੇ ਕੀਤੀਆਂ ਨਸ਼ਾ ਖਤਮ ਕਰਨ ਦੀਆਂ, ਪਰ ਕਿਸੇ ਨੇ ਨਸ਼ਾ ਖਤਮ ਕਰਨ ਦਾ ਪ੍ਰਯਾਸ ਨਹੀਂ ਕੀਤਾ। ਤੁਸੀਂ ਸਾਰੇ ਜਾਣਦੇ ਹੋ, ਕਿਸੇ ਨੇ ਗੁਟਕਾ ਹੱਥ ਪਕੜ ਕੇ, ਕਦੇ ਕਿਸੇ ਨੇ ਵਾਅਦਾ ਕਰਕੇ ਕਿ ਨਸ਼ਾ ਖਤਮ ਕਰਾਂਗੇ, ਪਰ ਨਹੀਂ ਕਰ ਪਾਏ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਸਾਨੂੰ ਮਾਣ ਹੈ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਉੱਪਰ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ, ਸਾਥੀਓ, ਇੱਕ ਯੁੱਧ ਛੇੜਿਆ ਹੈ। ਜਦੋਂ ਯੁੱਧ ਲੱਗਦਾ ਹੈ ਤੇ ਜਿੱਤ ਨਿਸ਼ਚਿਤ ਹੁੰਦੀ ਹੈ, ਫਤਿਹ ਹੋਣਾ ਸੁਭਾਵਿਕ ਹੈ। ਸੋ ਅਸੀਂ ਜਦ ਤੱਕ ਨਸ਼ਾ ਖਤਮ ਨਹੀਂ ਹੁੰਦਾ, ਤਦ ਤੱਕ ਅਸੀਂ ਆਰਾਮ ਦੇ ਨਾਲ ਆਪਣੇ ਘਰਾਂ 'ਚ ਨਹੀਂ ਬੈਠਾਂਗੇ। ਤੁਹਾਨੂੰ ਬੇਨਤੀ ਕਰਦਾ, ਤੁਸੀਂ ਬਹੁਤ ਲੰਬੇ ਸਮੇਂ ਤੋਂ ਉੱਥੇ ਬੈਠੇ ਹੋ ਗਰਮੀ ਦੇ ਮੌਸਮ 'ਚ, ਕਿਰਪਾ ਕਰਕੇ ਆਪਣੇ ਬੱਚਿਆਂ ਦੀ ਭਵਿੱਖ ਲਈ, ਆਪਣੇ ਬੱਚਿਆਂ ਦੀ ਜਵਾਨੀ ਲਈ, ਪੰਜਾਬ ਦੇ ਸੁਨਹਿਰੇ ਭਵਿੱਖ ਲਈ ਕੇਵਲ ਤਾਂ ਕੇਵਲ ਇੱਕੋ ਹੀ ਹੱਲ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜੋ ਨਸ਼ਾ ਕਰਦੇ ਹਨ ਉਹਨਾਂ ਬੱਚਿਆਂ ਨੂੰ ਸਮਝਾ ਕੇ ਹਸਪਤਾਲ ਦਾਖਲ ਕਰਾਈਏ, ਔਰ ਜਿਹੜੇ ਨਸ਼ਾ ਵੇਚਦੇ ਹਨ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰੀਏ। ਕੇਵਲ ਇੱਕੋ ਹੀ ਹੱਲ ਹੈ। ਸੋ ਮੈਨੂੰ ਪੂਰਾ ਯਕੀਨ ਹੈ ਕਿ ਅੱਜ ਜਨਤਾ ਨੇ ਤਹੱਈਆ ਕਰ ਲਿਆ ਹੈ ਕਿ ਨਸ਼ਾ ਖਤਮ ਕਰਨਾ ਹੈ। ਇਤਨਾ ਵੱਡਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨਾਲ ਖੜੇ ਹੋ, ਮੋਢੇ ਨਾਲ ਮੋਢਾ ਮਿਲਾ ਕੇ। ਸੋ ਤੁਹਾਡਾ ਮੈਂ ਇੱਥੇ ਧੰਨਵਾਦ ਕਰਨਾ, ਉਹਦੇ ਨਾਲ ਬੇਨਤੀ ਕਰਾਂਗਾ ਕਿ ਜੋ ਵੀ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਅਗਰ ਹਲਕੇ ਤੋਂ ਕੋਈ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰਨ, ਤਾਂ ਕਿ ਜੋ ਸਾਡੀ ਸਰਕਾਰ ਦਾ ਇੱਕ ਮਕਸਦ ਹੈ ਨਸ਼ਾ ਖਤਮ ਕਰਨਾ, ਉਹ ਵੀ ਪੂਰਾ ਹੋਏਗਾ। ਤੇ ਨਾਲ ਸਾਡੇ ਬੱਚੇ ਜੋ ਰੰਗਲਾ ਪੰਜਾਬ ਜੋ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਪਹਿਲੇ ਵਾਂਗ ਰੰਗਲਾ ਪੰਜਾਬ ਬਣੇ, ਤੇ ਉਹਦੇ ਵਾਸਤੇ ਕੇਵਲ ਤਾਂ ਕੇਵਲ ਨਸ਼ੇ ਦਾ ਖਤਮ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਸਾਥੀ ਬੜੀ ਦੇਰ ਤੋਂ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਤੁਹਾਨੂੰ ਉਹਦੇ ਮੁਕੇਸ਼ ਸੇਠੀ ਜੀ ਕੁਝ ਕਹਿਣਗੇ, ਉਹਦੇ ਬਾਅਦ ਆਪਾਂ ਇਕੱਠੇ ਹੋ ਕੇ ਸਹੁੰ ਚੁੱਕਣੀ ਹੈ, ਉਹਦੇ ਬਾਅਦ ਰਾਸ਼ਟਰੀ ਗੀਤ ਹੋਏਗਾ, ਫਿਰ ਆਪਾਂ ਜਾਣਾ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦੀ ਹਾਂ ਸਾਰੇ ਇਲਾਕਾ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਆ ਕੇ ਜਿਹੜੀ ਨਸ਼ੇ ਦੇ ਵਿਰੁੱਧ ਅਸੀਂ ਮੁਹਿੰਮ ਚਲਾ ਰੱਖੀ ਹੈ, ਉਹਦਾ ਸਾਡੇ ਨਾਲ ਸਾਥ ਦੇ ਰਹੇ ਨੇ। ਹੁਣ ਮੈਂ ਸਾਰੇ ਵੀਰਾਂ ਨੂੰ ਪੰਜ ਮਿੰਟ ਵਾਸਤੇ ਬੇਨਤੀ ਕਰਾਂਗਾ ਕਿ ਖੜੇ ਨਾ ਹੋਣ, ਆਪਣੀ ਜਗ੍ਹਾ ਤੇ ਬਹਿ ਜਾਣ, ਤਾਂ ਜੋ ਜੋ ਸਹੁੰ ਚੁੱਕ ਸਮਾਗਮ ਹੈ ਉਹ ਕਰ ਸਕੀਏ। ਇਸ ਤੋਂ ਪਹਿਲਾਂ ਮੇਰੇ ਵੱਡੇ ਵੀਰ ਹਰਸਿਮਰਨ ਸਿੰਘ ਜੀ ਬੰਟੀ ਦੋ ਮਿੰਟ ਵਾਸਤੇ ਤੁਹਾਨੂੰ ਐਡਰੈਸ ਕਰਨਗੇ। ਮੇਅਰ ਸਾਹਿਬ।
ਬੜੇ ਹੀ ਸਤਿਕਾਰਯੋਗ ਇਸ ਮੰਚ ਤੇ ਵਿਰਾਜਮਾਨ ਇਸ ਹਲਕੇ ਦੀ ਸ਼ਾਨ ਸਾਡੇ ਮਾਨਯੋਗ MLA ਮਹਿੰਦਰ ਭਗਤ ਜੀ ਔਰ punjab ਸਰਕਾਰ ਦੇ ਵਜ਼ੀਰ, ਉਹਨਾਂ ਦੇ ਨਾਲ ਸਾਡੇ ਮਾਮਾ ਸ਼੍ਰੀ, ਜਿਨ੍ਹਾਂ ਨੂੰ ਤੁਸੀਂ ਜਗਤ ਮਾਮਾ ਜੀ ਕਹਿੰਦੇ ਹੋ, ਕਾਲਾ ਜੀ, ਜਿਨ੍ਹਾਂ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ ਸਾਰਾ ਪ੍ਰੋਗਰਾਮ, ਔਰ ਦਰਜਾ ਦਰਜਾ ਇਸ ਡਿਪਾਰਟਮੈਂਟ ਦੇ ਬੈਠੇ ਅਫਸਰ ਸਾਹਿਬਾਨ ਔਰ ਆਏ ਹੋਏ ਸਾਰੇ ਸੱਜਣ, ਮਾਤਾਵਾਂ, ਭੈਣਾਂ, ਵੱਡੇ ਭਰਾ, ਬਹੁਤ ਅੱਛੀ ਗੱਲ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ ਕਿ ਨਸ਼ੇ ਤੇ ਇੱਕ ਜਿਹੜੀ ਲਹਿਰ ਚਲਾਈ ਹੈ, ਯੁੱਧ ਨਸ਼ਾ ਵਿਰੁੱਧ, ਔਰ ਸਾਡੇ ਡਿਸਟ੍ਰਿਕਟ ਪ੍ਰਧਾਨ ਜੀ ਦੀ ਜ਼ਿੰਮੇਵਾਰੀ ਨਾਲ ਲਾਈ ਗਈ ਔਰ ਅਸੀਂ ਵਾਰਡ ਵਾਈਜ਼ ਇਸ ਕਾਰਜਕ੍ਰਮ ਨੂੰ ਅਸੀਂ ਰੋਜ਼ ਵਨ ਬਾਈ ਵਨ ਕਰ ਰਹੇ ਹਾਂ। ਨਸ਼ਾ ਬੜੀ ਮਾੜੀ ਚੀਜ਼ ਹੈ ਔਰ ਨਸ਼ਾ ਮੈਂ ਉਸ ਦਿਨ ਵੀ ਦੱਸਿਆ ਕਿ ਨਸ਼ਾ ਇਹ ਨਹੀਂ ਦੇਖਦਾ ਕਿ ਨਸ਼ਾ ਇਹ ਕਿਸੇ ਗਰੀਬ ਦਾ ਪੁੱਤ ਹੈ, ਇਹ ਕਿਸੇ ਅਮੀਰ ਦਾ ਪੁੱਤ ਹੈ, ਇਹ ਕਿਸੇ ਪੁਲ- POLICE ਅਫਸਰ ਦਾ ਪੁੱਤਰ ਹੈ, ਇਹ ਕਿਸੇ ਪੋਲੀਟੀਸ਼ੀਅਨ ਦਾ ਪੁੱਤਰ ਹੈ। ਨਸ਼ੇ ਨੇ ਆਪਣਾ ਕੰਮ ਕਰਨਾ ਹੈ ਔਰ ਉਹਨੇ ਬਰਬਾਦ ਕਰਕੇ ਰੱਖ ਦੇਣੇ ਆ ਸਾਰੇ ਪਰਿਵਾਰ। ਸੋ ਮੈਂ ਸੇਠੀ ਜੀ ਨੂੰ ਵੀ ਉਸ ਦਿਨ ਵੀ ਇਹ ਗੱਲ ਕਹੀ ਸੀ ਆਪਣੇ ਪ੍ਰੋਗਰਾਮ ਤੇ ਵੀ ਕਿ ਸੇਠੀ ਜੀ, ਅਗਰ ਕੋਈ ਆਦਮੀ ਤੁਹਾਡੇ ਕੋਲ ਨਸ਼ੇ ਦੀ ਗੱਲ ਕਰਨ ਆਉਂਦਾ ਹੈ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ ਔਰ ਅਸੀਂ ਤੁਹਾਨੂੰ ਇਸ ਚੀਜ਼ ਦੇ ਹੰਡਰਡ ਪਰਸੈਂਟ ਸ਼ੋਰਿਟੀ।